ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himmat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਨਰਮ ਜੇ ਬੰਦੇ ਦੀਆਂ ਤਿੰਨ ਵਹਿੜਾਂ ਵਿਖਾਉਣੀਆਂ। ਇੱਕ ਤਾਂ ਜਰਸੀ ਇਧਰ ਗੱਭਣ ਖੜੀ ਹੈ, ਇੱਕ ਡੱਬੀ ਗੱਭਣ ਖੜੀ ਆ ਵੱਡੀ, ਤੇ ਇੱਕ ਇਧਰ ਤਾਜੀ ਸੂਈ ਸਵਾਈ ਖੜੀ ਆ। ਤਿੰਨ ਜਾਨਵਰ ਆ, ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ ਆ, ਕਿੰਨਾ ਮੁੱਲ ਆ, ਗੱਲਾਂ ਬਾਤਾਂ ਕਰ ਲੈਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਂ ਦੱਸ ਜੀ, ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਬਲਾ ਗੁੰਮ ਜਿਹਾ ਕਰਾਈ ਫਿਰ ਤਾਂ ਟਾਈਮ ਨਹੀਂ ਅੱਜ।
ਬੱਦਲਾਂ ਨਾ ਹੋ ਗਿਆ ਯਾਰ, ਕੱਲ ਸੀ ਸੀਗਾ ਮੌਸਮ ਅਜੇ, ਆ ਬੱਦਲ ਨਾ ਫਿਰ ਗੁੰਮ ਹੋ ਗਿਆ।
ਹਾਂ, ਮੀਂਹ ਮੂੰਹ ਕੀ ਪਾਊਗਾ ਅੱਜ?
ਵੇਖੋ ਪਾ ਦੇਵੇ ਤਾਂ ਚੰਗਾ ਹੀ ਆ, ਹੁਣ ਤਾਂ ਲੱਛਣ ਜੇ ਤਾਂ ਪਾਉਣ ਵਾਲੇ ਹੀ ਆ ਤੇ।
ਚੰਗ ਅਨੀ ਆ ਡਿੱਗ ਵੀ ਕਣੀ ਆ ਵੀ, ਇੱਕ ਡਿੱਗ ਵੀ ਮੇਰੇ ਹੱਥ।
ਆਓ ਆਓ, ਚਲੋ ਪਾਊਗਾ ਹੀ ਹੁਣ।
ਲਓ ਜੀ, ਕਣੀ ਇੱਕ ਆ ਗਈ ਆ। ਇਧਰੋਂ ਸ਼ੁਰੂ ਕਰ ਲੈ, ਫੋਨ ਨੰਬਰ ਦੱਸ ਪਹਿਲਾਂ ਤਾਂ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ
ਇਹ ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਆ, ਮਗਰ ਇਹਦੇ ਵੱਛਾ। ਬੋਲਾ ਹੋਊਗਾ ਦਸ ਕਿਲੋ ਦੇ ਬਾਹਰ, ਦਸ ਕਿਲੋ।
ਇਸ ਟਾਈਮ?
ਹਾਂ, ਦਸ ਕਿਲੋ ਆਪਣੇ ਕੋਲੋਂ ਮਿਣ ਕੇ ਲੈ ਜੇ ਕੋਈ ਵੀ।
ਅੱਛਾ,
ਹਾਂ, ਕਿਉਂਕਿ ਦੁੱਧ ਪੰਦਰਾਂ ਸਾਢੇ ਪੰਦਰਾਂ ਲੀਟਰ ਉਹ ਮਾਲਕ ਕਰ ਦਿੰਦੇ ਸੀ ਜਿਸ ਆਪਾਂ ਲਈ, ਉਹ ਕਹਿੰਦੇ ਚੋਇਆ ਸਾਡਾ ਦੁੱਧ ਦੇਊਗੀ ਸੋਲਾਂ ਸਤਾਰਾਂ, ਪੰਦਰਾਂ ਮੰਨ ਕੇ ਲੈ ਲਿਆ ਆਪਣੇ ਕੋਲ ਕੋਈ।
ਹੂੰ, ਜੈ ਜਿਹਾ ਭਾ ਛੋਟਾ ਜਿਹਾ
ਸੀਲ ਸਾਊ ਪੂਰੀ ਆ, ਕੋਈ ਐ ਨਹੀਂ ਕਿ ਵੀ ਲੱਤਾਂ ਛੜਾਂ ਵਾਲੀ ਆ, ਕੋਈ ਜਿਵੇਂ ਮਰਜ਼ੀ ਜਮਾ ਹੀ ਨਹੀਂ ਕਿ ਜਿਵੇਂ ਆਈ ਬਹਿ, ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਦਿੰਦੇ ਤਾਂ ਵੀ ਕੋਈ ਚੱਕਰ ਨਹੀਂਗਾ।
ਵੇਖੀ ਕਿਤੇ। ਕਿੰਨੇ ਦੀ ਜਾਇਜ਼ ਜਿਹਾ ਮੁੱਲ?
ਇਹਦਾ ਜਾਇਜ਼ ਮੁੱਲ ਵੀਰੇ ਆਪਾਂ ਦੇ ਦਾਂਗੇ ਛਪੰਜਾ ਹਜ਼ਾਰ ਰੁਪਈਏ ਦੀ।
ਲਓ ਜੀ, ਆ ਧਾਰਾਂ ਵੇਖ ਲਓ, ਸੀਲ ਬਾਈ ਕਹਿੰਦਾ ਫੁੱਲ ਆ।
ਸੀਲ ਦੀ ਭਾਰ ਪਿੱਛੇ ਦੀ ਘਰ ਤੱਕ ਦੀ ਗਾਰੰਟੀ ਅਗਲੇ ਦੀ, ਕੋਈ ਦਿੰਦਾ ਨਹੀਂਗਾ ਘਰ ਤੱਕ ਦੀ ਗਾਰੰਟੀ।
ਲਓ ਜੀ, ਸੀਲ ਦੀ ਭਾਰ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ। ਛਪੰਜਾ ਹਜ਼ਾਰ ਦੀ,
ਹਾਂ, ਛਪੰਜਾ ਹਜ਼ਾਰ ਦਾ ਬਸ ਛੋੜ ਹੀ ਹੋਣੀ ਆ।
ਛਪੰਜਾ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਹੀ ਹੋਣੀ ਆ। ਕੱਲ ਦੀ ਸੂਈ ਵੀ ਆ, ਦਸ ਕਿਲੋ ਰਾਤ ਦੀ ਆ, ਜਿਹੜੀ ਰਾਤ ਲੰਘ ਕੇ ਗਈ ਆ, ਇਸੇ ਰਾਤ ਦੀ। ਇਹਦਾ ਫਿਰ ਕੁਛ ਘੰਟੇ ਹੀ ਹੋਏ ਆ ਸੂਈ ਨੂੰ।
ਜੇ ਦੀ ਵੀਡੀਓ ਆਪਣੇ ਕੋਲ,
ਜੇਰ ਦੀ ਵੀਡੀਓ ਹੈਗੀ ਆ, ਦਸ ਕਿਲੋ ਬੌਲਾ ਤਿਆਰ ਆ। ਉਹ ਬਾਈ ਨੇ ਪਹਿਲੀ,
ਕਿਉਂਕਿ ਮੈਂ ਤਾਂ ਕਹਿੰਦਾ ਤੜਕੇ ਮੈਂ ਚਵਾਈ ਲਾਈ ਆ, ਉਨੀ ਫਿਰ ਬਣ ਗਈ ਆ ਵੈਸੀ।
ਠੀਕ ਆ, ਬਾਈ ਕਹਿੰਦਾ ਸਵੇਰ ਪਹਿਲੀ ਚਵਾਈ ਮੈਂ ਲਾਈ ਆ ਤੇ ਜਿੰਨਾ ਬੌਲਾ ਚੋਇਆ ਓਨਾ ਹੀ ਲੇਵਾ ਫੇਰ ਤਿਆਰ ਕਰੀ ਫਿਰਦੀ ਆ ਜਿੰਨਾ ਸੁਬਾਹ ਸੀਗਾ। ਤਾਂ ਬਾਈ ਕਹਿੰਦਾ ਮੈਂ ਤਸੱਲੀ ਨਾਲ ਗਾਰੰਟੀ ਨਾਲ ਕਹਿਣਾ, ਦਸ ਕਿਲੋ ਬੌਲਾ ਬਾਈ ਕਹਿੰਦਾ ਚਵਾ ਕੇ ਦੇ ਦੂੰਗਾ, ਦੁੱਧ ਹੋਊ ਮੱਝ ਵਰਗਾ, ਜਿਹੜੀ ਮੇਨ ਗੱਲ ਹੈ।
ਦਸ ਕਿਲੋ ਤਾਂ ਮੈਂ ਹੁਣ ਵੀ ਚਵਾ ਕੇ ਦੇ ਦੂੰਗਾ, ਕੋਈ ਚੱਕਰ ਨਹੀਂ,
ਮਗਰ ਵੱਛਾ, ਛਪੰਜਾ ਹਜ਼ਾਰ ਦੀ ਦੇ ਦੇਣੀ ਆ। ਪੰਦਰਾਂ ਸਾਢੇ ਪੰਦਰਾਂ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਈ ਆ, ਦੁੱਧ ਪਿਆਊ ਬਾਈ ਕਹਿੰਦਾ ਸੋਲਾਂ ਸਤਾਰਾਂ, ਤੁਸੀਂ ਪੰਦਰਾਂ ਮੰਨ ਕੇ ਹੀ ਆ ਜਿਓ।
ਕਿਉਂਕਿ ਇਹ ਤਾਂ ਬੱਚਾ ਵੀ ਨਹੀਂ ਖੜਾ ਹੋਣ ਲੱਗਾ।
ਹਾਂ, ਇਸੇ ਨੰਬਰ ਤੇ WhatsApp ਚੱਲਦਾ ਬਾਈ ਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਆਪੋ ਆਪਣੇ ਫੋਨ ਤੇ ਜੇ ਵੇਖਣਾ ਚਾਹੁੰਦਾ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਸਕਦਾ। ਦੋ ਨੰਬਰ ਤੇ ਆ।
ਇਹ ਦੂਜਾ ਸੂਆ ਸੂੰਦੀ ਆ, ਦਿਨ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਹੁਣ ਤਾਂ ਤਿਆਰ ਹੀ ਆ ਬੱਚੀ।
ਹੂੰ ਠੀਕ ਹੈ।
ਦੁੱਧ ਪਿਆਊਗੀ ਵੀਹ ਕਿਲੋ ਦੇ ਬਾਹਰ, ਆਪਣੇ ਕੋਲੋਂ ਵੀਹ ਕਿਲੋ ਮੰਨ ਕੇ ਲੈ ਲਵੇ ਕੋਈ ਵੀ ਬੰਦਾ।
ਕਿੰਨੇ ਦੀ ਲੋਟ ਜਾਂ ਭਾ ਇਹਦਾ ਵੀ?
ਪੈਂਹਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਆਪਾਂ।
ਦੁੱਧ ਪਿਆਊ ਵੀ।
ਵੈ ਵੈੜ ਵੈਸੇ ਪਝੱਤਰ ਦੀ ਆ ਜਿੱਦੇ ਬੱਚਾ ਰੱਖਤਾ, ਤੇ ਆਪਾਂ ਪੈਂਹਠ ਦੀ ਦੇ ਦਿਆਂਗੇ।
ਹੂੰ ਠੀਕ ਹੈ। ਪੈਂਹਠ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਵੈੜ ਜਿੱਦਣ ਸੂ ਪੈਂਦੀ ਆ, ਇਹਦੇ ਵਾਂਗੂ ਬਾਈ ਕਹਿੰਦਾ ਬੱਚਾ ਰੱਖ ਦਿੰਦੀ ਆ, ਤਾਂ ਪਝੱਤਰ ਦੀ ਆ, ਪੈਂਹਠ ਦੀ ਦੇ ਦੇਣੀ ਬਾਈ ਕਹਿੰਦਾ। ਮਾਨਤਾਨ ਹੋ ਜੂ ਹੋ ਜੂ ਕੱਲੇ ਕੱਲੇ 'ਚ ਵੀ ਥੋੜਾ ਥੋੜਾ, ਜੋੜੇ 'ਚ ਕੋਈ ਹਜ਼ਾਰ ਪੰਦਰਾਂ ਸੌ ਵੱਧ ਹੋ ਜੂਗਾ। ਕੱਦ ਪੂਰਾ ਹੀ ਵੱਡਾ, ਦੋਵਾਂ ਤਿੰਨਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਇਹਨੇ ਸੂ ਪੈਣਾ, ਤਿਆਰ ਹੀ ਮੰਨੋ ਤੁਸੀਂ, ਆਏ ਨਹੀਂ।
ਸੀਲ ਸਾਊ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ।
ਸੀਲ ਸਾਊ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਆ। ਪੈਂਹਠ ਦੀ ਦੇ ਦੇਣੀ ਹੈ, ਦੁੱਧ ਪਿਆਊ ਵੀਹ ਤੋਂ ਬਾਹਰ, ਵੀਹ ਦੀ ਬਾਈ ਕਹਿੰਦਾ ਗਾਰੰਟੀ ਆ, ਖੁੱਲਾ ਦੇਊਗੀ। ਵਲ ਢਿੱਲਾਂ ਸਾਈਡਾਂ 'ਚ ਬਾਕੀ ਆ, ਬਾਕੀ ਇੰਨੀ ਕੁ ਵਲ ਢਿੱਲ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਗੁਲਾਬੀ ਥਾਣ, ਹੱਥ ਦੀ ਚਵਾਈ ਵਾਲਾ, ਰੁਗ ਰੁਗ ਦੇ ਥਾਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਸੀਲ ਠੰਡੀ ਹੋਵੇ, ਐਂ ਜਿਵੇਂ ਮਰਜ਼ੀ ਬੈਠਾ ਰਹੇ ਕੋਈ।
ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ ਬਾਈ ਕਹਿੰਦਾ, ਸੀਲ ਸਾਊ ਤਾਂ ਫੁੱਲ ਹੈ। ਥਣ ਵੀ ਪੂਰਾ ਚੰਗਾ, ਭਾਵੇਂ ਹੱਥੀ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ।
ਹਜੇ ਤਾਂ ਲੇਵਾ ਬਣਾਊਗੀ ਬਹੁਤ ਢਿੱਲਾ ਢੁੱਲਾ ਬਹੁਤ ਪਈਆਂ।
ਹਾਂ, ਆਹ ਵਲ ਢਿੱਲ ਕੱਢ ਕੇ ਸੂਣਾ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ। ਹਵਾਨਾ ਵੀ ਅਜੇ ਰਬੜ ਵਾਂਗੂ ਵੱਧ ਆ, ਦੋ ਤਿੰਨ ਦਿਨ ਲੈ ਜਾਣੇ ਆ। ਜਿੰਨਾ ਤਿਆਰ ਆ ਹਵਾਨਾ ਓਨਾ ਹੀ ਹਜੇ ਹੋਰ ਤਿਆਰ ਕਰ ਜਾਣਾ ਕਰਮ ਵਾਲੀ ਨੇ। ਬੂਥੀ ਬਾਥੀ ਸੋਹਣੀ ਆ, ਬਾਕੀ ਪ੍ਰਿੰਟ ਵਾਲੀ ਆ, ਡੱਬੀ ਆ, ਜੇ ਡੱਬੀ ਇੰਨਾ ਦੁੱਧ ਨਹੀਂ ਦਿੰਦੀ ਫਿਰ ਕਾਲੀਆਂ ਲਾਲ ਜੀਆਂ ਨੇ ਤਾਂ ਕਿੱਧਰੋਂ ਦੇਣਾ ਜੇ ਡੱਬੀ ਨਾ ਇੰਨਾ ਦੁੱਧ ਦੇਊ। ਇਹ ਤੇ ਆ ਰਾਣੀ ਸੁੰਦਰਾ ਦੇ,
ਇਹ ਵੀ ਦੂਜਾ ਸੂਆ ਸੂੰਦੀ ਆ, ਦੁੱਧ ਪੰਦਰਾਂ ਲੀਟਰ ਪਹਿਲੇ ਸੂਏ ਦਾ ਉਹ ਕਹਿੰਦਾ ਸੀ ਪਿਆਇਆ ਹੋਇਆ, ਆਪਣੇ ਕੋਲੋਂ ਪੰਦਰਾਂ ਮੰਨ ਕੇ ਲੈ ਲਓ ਬਈ, ਕੋਈ ਚੱਕਰ ਨਹੀਂ ਗਾ। ਬਾਲਟੇ ਲਾਏ ਦੇ ਵੀ ਲੇਵੇ ਜੇ ਬਹੁਤ ਪਈਆਂ, ਦਿਨ ਲੈ ਜੇ ਦੋ ਤਿੰਨ ਹੀ ਇਹ ਲੋਕੀ ਬਸ ਬਾਹਲੇ ਨਹੀਂ।
ਇਹਦਾ ਵੀ ਲੋਟ ਜਾ ਭਾ।
ਇਹ ਛਿਆਲੀ ਹਜ਼ਾਰ ਰੁਪਈਏ ਦੀ।
ਇਹ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਛੋੜ ਹੋ ਜੂ ਵਿੱਚੋਂ। ਦੁੱਧ ਪੰਦਰਾਂ ਦਿੱਤਾ, ਪੰਦਰਾਂ ਮੰਨ ਕੇ
ਪੰਦਰਾਂ ਮੰਨ ਕੇ ਲੈ, ਦੁੱਧ ਸੋਲਾਂ ਸਤਾਰਾਂ ਵੀ ਪਿਆ ਦੂਗੀ, ਪਰ ਪੰਦਰਾਂ ਮੰਨ ਕੇ ਲਓ ਆਪਣੇ ਕੋਲੋਂ।
ਪੰਦਰਾਂ ਮੰਨ ਕੇ ਲਓ ਬਾਈ ਕਹਿੰਦਾ। ਜਰਸੀ ਬਰੀਡ ਆ, ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਲਓ ਬਾਈ ਕਹਿੰਦਾ। ਥਾਣੇ ਇਹਦੇ ਵੀ ਸੋਹਣੇ ਆ।
ਥਣ ਮੁੱਠੀ ਵਾਲਾ, ਥਣਾਂ ਦੀ ਭਾਰ ਪਿੱਛੇ ਤਿੰਨਾਂ ਦੀ ਗਾਰੰਟੀ ਆਪਣੀ।
ਹੂੰ ਥਣ ਬਾਈ ਕਹਿੰਦਾ ਮੁੱਠੀ ਵਾਲਾ, ਥਣਾਂ ਦੀ ਭਾਰ ਪਿੱਛੇ ਦੀ ਤਿੰਨਾਂ ਵਹਿੜਾਂ ਦੀ ਗਾਰੰਟੀ ਹੋਊ। ਭਾਵੇਂ ਇੱਕ ਨੰਬਰ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ, ਭਾਵੇਂ ਤਿੰਨੇ ਹੀ ਵਹਿੜਾਂ ਲੈ ਲਓ, ਤਿੰਨਾਂ ਵਹਿੜਾਂ ਦੀ ਥਣਾਂ ਦੀ ਭਾਰ ਦੀ ਤੁਹਾਡੇ ਘਰ ਦੀ ਤੱਕ ਦੀ ਗਾਰੰਟੀ ਹੋਊ।
ਠੀਕ ਆ, ਕੋਈ ਨੀ ਪਤਾ ਆਏ ਨਹੀਂ ਬੈਠਾ ਕੋਈ
ਤੁਹਾਡੇ ਘਰੇ ਵਹਿੜ ਜਾਂਦੀ ਭਾਰ ਕੱਢ ਜੇ, ਅਗਲਾ ਵਹਿੜ ਚੜਾਈ ਜਾਵੇ ਤੇ ਆਪਦੇ ਪੈਸੇ ਲੈ ਜੇ। ਸੀਲ ਫੁੱਲ ਹੈ, ਜਰਸੀ ਬਰੀਡ ਹੈ, ਚਾਲੀ ਤੇ ਛੇ, ਛਿਆਲੀ ਦੀ ਦੇ ਦੇਣੀ ਆ।
ਲੇਵਾ ਵੇਖ ਕੇ ਤਾਂ ਵੀਹ ਕਿਲੋ ਵੀ ਕਹਿ ਦਿੰਦੇ ਆਪਾਂ ਵੀਹ ਕਿਲੋ ਦੇਊਗੀ, ਪਰ ਜਿੰਨਾ ਕੁ ਜੱਚਦਾ ਹੋਵੇ ਓਨਾ ਕੀ ਕਹੀਦਾ।
<laughs> ਸਹੀ ਹੈ ਦੋਸਤੋ, ਬਾਈ ਕਹਿੰਦਾ ਲੇਵਾ ਵੇਖ ਕੇ ਤਾਂ ਵੀਹ ਕਿਲੋ ਵੀ ਕਹਿੰਦੇ, ਪਰ ਜਿੰਨਾ ਕੁ ਜੱਜਦਾ ਉਨਾ ਕੀ ਕਹਿਣਾ ਚਾਹੀਦਾ। ਚਲੋ ਵਧੀਆ ਗੱਲ ਆ, ਤਾਂ ਹੀ ਆਪਾਂ ਕਹਿੰਦੇ ਆ ਕਿ ਨਰਮ ਜਿਹਾ ਬੰਦਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਆ, ਇੱਕ ਤਾਜੀ ਸੂਈ, ਰਾਤ ਹੀ ਸੂਈ ਆ, ਕੁਛ ਘੰਟੇ ਹੀ ਹੋਏ ਆ ਹਜੇ ਸੂਈ ਨੂੰ ਇਹਨੂੰ, ਕਿਉਂਕਿ ਗਿਆਰਾਂ ਸਾਢੇ ਗਿਆਰਾਂ ਵੀਡੀਓ ਬਣਾ ਰਹੇ ਆ, ਰਾਤ ਦੀ ਇਹ ਸੂਈ ਆ। ਸੁਬਾਹ ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਮੈਂ ਬੌਲਾ ਚੋਇਆ ਤੇ ਜਿੰਨਾ ਲੇਵਾ ਹੁਣ ਤਿਆਰ ਕਰੀ ਫਿਰਦੀ ਆ, ਉਹ ਹਿਸਾਬ ਨਾਲ ਬਾਈ ਕਹਿੰਦਾ ਦਸ ਕਿਲੋ ਬੌਲਾ ਚਵਾ ਕੇ ਦੇ ਦੂੰਗਾ ਮੈਂ, ਗਾਰੰਟੀ ਆ। ਚੋ ਕੇ ਲੈ ਜਾਓ ਤੜਕੇ ਹੱਥ ਨੇ, ਦੋ ਟਾਈਮ ਚਾਰ ਟਾਈਮ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੀ, ਛਪੰਜਾ ਦੀ ਦੇ ਦੇਣੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।